ਅੱਗ ਨਾ ਬਾਲਾਂ, ਸੁੱਖ ਨੂੰ ਆਵਾਜ਼ ਮਾਰਦੀ ਬਾਹਰ ਵੀ ਆ ਜਾ ਸੁੱਖ, ਅੱਗ ਸੇਕ ਲਾ, ਠੰਡ ਆਖ ਦਿੰਦੀ ਲੱਗਦੀ ਰਹਿੰਦੀ ਆ। ਕਦੀ ਬਾਲੀ ਨੀ ਚੁੱਲ੍ਹੇ ਅੱਗ, ਸਿਆਲ ਚ ਤਾਂ ਅੱਗ ਸੇਕਣੀ ਤੇ ਚੰਗੀ ਹੁੰਦੀ ਆ। ਆਹ ਨਾਲੇ ਕਾਗਜ਼ ਜੇ ਬਲ ਜਾਣਗੇ। ਅੱਗ ਕਿਹੜੀ ਬਾਲੀ ਜਾਂਦੀ, ਕਦੀ ਬਾਲੀ ਤੇ ਹੈ ਨਹੀਂ ਆ। ਬਲ ਵੀ ਜਾਵੀਂ ਹੁਣ ਜੇ ਬਾਲਿਆ ਨੀ ਤੈਨੂੰ ਕਦੀ ਤੇ। ਸਾਬੀ ਭਾਵੇਂ ਫੇਰ ਬੋਲਣ ਡੈ ਪਈ ਆਣ ਕੇ, ਚੁੱਲ੍ਹਾ ਕਿਉਂ ਬਾਲਿਆ।
ਤੇਰੇ ਬੰਦੇ ਵਿਹਲੇ ਹੋਏ ਨਹੀਂ?
ਨਹੀਂ ਯਾਰ, ਇਹ ਮੇਰੀਆਂ ਪਰਚੀਆਂ ਰਹਿੰਦੀਆਂ ਚਲਾਉਣ ਵਾਲੀਆਂ।
ਯਾਰ ਮੇਰੀ ਵੀ ਚਲਾ ਦੇ, ਮੇਰੇ ਦੋ ਕਿੱਲੇ ਆ।
ਮੇਰੀਆਂ ਦੋ ਪਰਚੀਆਂ ਰਹਿ ਗਈਆਂ, ਤੈਨੂੰ ਪਤਾ ਫਿਰ ਮੈਂ ਦਿੱਲੀ ਜਾਣਾ ਵਾ, ਤੇ ਉਹ ਛਿੱਲ ਦਿੰਦੇ ਆ ਨਾ, ਫਿਰ ਮੈਂ ਤੇਰੇ ਤੇਰੇ ਬਾਰੇ ਪੁੱਛੂੰਗਾ ਜੇ ਮੰਨਣਗੇ। ਵੈਸੇ ਯਾਰ ਮੈਨੂੰ ਲੱਗਦਾ ਨਹੀਂ ਮੰਨਣਗੇ ਉਹ।
ਯਾਰ ਜਾਣਾ ਤੇ ਮੈਂ ਵੀ ਸੀਗਾ, ਪਰ ਮੇਰਾ ਗੰਨਾ ਹੀ ਨਹੀਂ ਕਿਸੇ ਪਾਸੇ ਲੱਗਣ ਡਿਆ ਤੇ।
ਹਾਂ, ਚੱਲ ਕੋਈ ਨਹੀਂ, ਤੇਰੀਆਂ ਵੀ ਕਢਾ ਦਿੰਦੇ ਆ।
ਕਢਾ ਦੇ ਯਾਰ, ਨਾਲ ਹੀ ਇਕੱਠੇ ਚੱਲ ਜਾਂਗੇ ਫਿਰ ਆਪਾਂ।
ਆਹੋ ਚੱਲ ਇਦਾਂ ਕਰਦੇ ਆ, ਪੁੱਛਦਾ ਮੈਂ ਕਰੂੰਗਾ ਗੱਲ ਉਹਨਾਂ ਨਾਲ।
ਹੂੰ, ਚੱਲ ਕਰੀ ਗੱਲ ਯਾਰ ਜ਼ਰੂਰ ਤੂੰ।
ਠੀਕ ਆ।
ਹੂੰ, ਹੋਰ ਸੁਣਾ ਤੂੰ ਨਵੀਂ ਤਾਜੀ?
ਹੋਰ ਵਧੀਆ ਵਧੀਆ, ਤੂੰ ਸੁਣਾ।
ਬਸ ਠੀਕ ਆ ਯਾਰ, ਬੰਦੇ ਨਹੀਂ ਐਤਕੀ ਲੱਭੇ ਤੇ ਪਤਾ ਨਹੀਂ ਕਿੱਥੇ ਚਲ ਗਏ ਆ ਸਾਰੇ ਹੀ।
ਚੱਲ ਕੋਈ ਨਹੀਂ, ਮੈਂ ਨਾ ਉਹਨਾਂ ਠੇਕੇਦਾਰ ਨਾਲ ਗੱਲ ਕਰਕੇ ਫਿਰ ਤੈਨੂੰ ਦੱਸੂੰਗਾ।
ਚੱਲ ਕੋਈ ਨਹੀਂ, ਦੱਸੀ ਜ਼ਰੂਰ ਮੈਨੂੰ।
ਹਾਂ ਹਾਂ।
ਪ੍ਰੀਤ ਉਹ ਵੀ ਆ ਗਿਆ ਈ ਓ।
ਕੌਣ?
ਆਓਗੇ।
ਆਹੋ ਓਏ, ਇਹਦੀਆਂ ਬੜੀਆਂ ਗੱਲਾਂ ਉੱਡਣ ਡਈਆਂ, ਇਹਨੂੰ ਬੰਦੇ ਬੜੇ ਲੱਭਦੇ ਫਿਰਨ ਡਏ ਆ।
ਆਹੋ ਭਰਾਵਾ, ਆਂਦੇ ਦੋ ਦਿਨ ਜੇਲੇ ਵੀ ਰਹਿ ਕੇ ਆਇਆ ਈ ਓ। ਮੈਂ ਤੇ ਇਹਨਾਂ ਦੇ ਘਰੇ ਚਲ ਗਿਆ ਭਰਾਵਾ ਰੇੜੀ ਮੰਗਣ, ਇਹਦੀ ਤੇ ਮਾਤਾ ਨੇ ਮੈਨੂੰ ਬਾਹਰੋਂ ਹੀ ਭਜਾਤਾ ਤੇ
ਹਾਂ ਹਾਂ। ਤੇ ਇਹਦੀ ਪਹਿਲੀ ਘਰ ਵਾਲੀ ਦਾ ਕੀ ਚੱਕਰ ਪਿਆ ਵਾ?
ਪਤਾ ਹੀ ਨਹੀਂ ਲੱਗਾ, ਦੋਵੇਂ ਚਲਾਕ ਬੜੇ।
ਬੱਲੇ ਓ ਪ੍ਰੀਤ, ਕਿੱਦਾਂ ਪ੍ਰੀਤ?
ਵਧੀਆ ਵਧੀਆ, ਤੁਸੀਂ ਸੁਣਾਓ।
ਠੰਡ ਠੁੰਡ ਨਹੀਂ ਲੱਗਦੀ ਯਾਰੀ ਤੈਨੂੰ?
ਨਹੀਂ ਸਾਬੀ ਭਾਜੀ, ਠੰਡ ਕਿੱਥੇ ਲੱਗਣੀ ਸਾਨੂੰ, ਤੁਸੀਂ ਸੁਣਾਓ।
ਮੈਨੂੰ ਤੇ ਇਹਦੀ ਨਹੀਂ ਸਮਝ ਆਉਣ ਡਈ ਵੀ ਇਹ ਬਦਮਾਸ਼ ਕਿੱਡਾ ਬਣਿਆ ਓਏ, ਅੱਧੀਆਂ ਬਾਵਾਂ ਦੀ ਪਾਈ ਹਨਾ, ਤੇ ਹਵਾ ਲੱਗ ਗਈ ਨਾ ਇਹਦੀ ਬਦਮਾਸ਼ੀ ਨਿਕਲ ਜਾਣੀ ਵੇਖੀ।
ਇਹ ਅੱਜ ਕੱਲ ਬਦਮਾਸ਼ੀ ਕਰਦਾ ਪੂਰੀ। ਹਾਂ,
ਨਹੀਂ ਨਹੀਂ, ਬਦਮਾਸ਼ੀ ਕਾਦੀ ਕਰਦਾ ਵਾਂ, ਬਦਮਾਸ਼ੀ ਕਾਦੀ ਕਰਨੀ ਅਸੀਂ, ਮਾੜੇ ਮੋਟੇ ਬੰਦੇ ਆ ਤੇ
ਸਮਝ ਨਹੀਂ ਆਉਂਦੀ ਇਹਨੂੰ ਉਦਾਂ ਹੈ। ਦਿਖਣ ਡਿਆ ਵਾ, ਦਿਖਣ ਡਿਆ, ਡੌਲੇ ਵੇਖ ਕਿੱਦਾਂ ਚਾੜੇ ਇਹਨੇ। ਜਿੰਮ ਜੁੰਮ ਤੇ ਨਹੀਂ ਜਾਂਦਾ?
ਜਿੰਮ ਜਾਂਦਾ ਮੁੰਡਾ ਰੋਜ਼।
ਅੱਛਾ,
ਹਾਂ, ਮੇਰੀ
ਜਿੰਮ ਜਾਈਦਾ ਹੁਣ,
ਤੇ ਇੱਥੇ ਖਲੋਗੇ
ਗੱਲ ਸੁਣ, ਮੇਰੀ
ਸਰੀਰ ਸੈੱਟ ਕਰਨ ਦੇ।
ਤੁਸੀਂ ਜੀ?
ਗੱਲ ਸੁਣ ਯਾਰ, ਤੇਰਾ ਕੀ ਸੀਨ ਵਾ?
ਕੀ ਹੋਇਆ ਵਾ?
ਤੈਨੂੰ ਬੰਦੇ ਲੱਭਦੇ ਫਿਰਨ ਡੇ ਸੀ ਇੱਕ ਦਿਨ।
ਕਿਹੜੇ ਬੰਦੇ ਲੱਭਦੇ?
ਉਹ ਯਾਰ ਇਹਨੂੰ ਪੁੱਛ ਹੈਰੀ, ਦੱਸੀ।
ਉਹ ਜਿਹੜੇ ਘਰੇ ਆਏ, ਘਰੇ ਆਏ ਸੀ ਜਿਹੜੇ।
ਤੈਨੂੰ
ਮੈਨੂੰ ਲੱਭਦੇ?
ਆਹੋ
ਪੰਜ ਛੇ ਦਿਨ ਹੋ ਗਏ ਤੈਨੂੰ ਬੰਦੇ ਲੱਭਦੇ ਫਿਰਦੇ, ਉਹ ਬੰਦੇ ਕਿਹੜੇ ਆ ਦੱਸ ਤਾਂ ਸਹੀ ਉਹਨੂੰ ਵੀ।
ਉਹ
ਸਾਰੇ ਸਾਰਾ ਪਿੰਡ ਰੌਲਾ ਪਾਉਣ ਡਿਆ ਵਾ।
ਉਹ ਤੈਨੂੰ ਪਤਾ ਹੀ ਆ, ਸਾਰੇ ਤੇ ਸਾਡੇ ਵੈਰੀ ਆ, ਜੇ ਮਾੜਾ ਮੋਟਾ ਕੰਮ ਚੱਲਦਾ ਸਾਡਾ ਤੇ ਤਾਂ ਕਰਕੇ ਤੁਸੀਂ ਵੀ ਸਵਾਦ ਲੈਂਦੇ ਜੇ।
ਹੈਂ, ਨਹੀਂ ਉਹ ਸਵਾਦ ਨਹੀਂ ਲੈਂਦੇ, ਮੈਂ ਤੇ ਆਖਿਆ ਚੱਲ ਆਉਣ ਡਿਆ ਵਾ, ਪੁੱਛਦਾ ਵਾਂ ਗੱਲ ਕੀ ਆ। ਉਹ ਮੈਨੂੰ ਇੱਕ ਦਿਨ ਪੁੱਛਣ ਡੇ ਸੀਗੇ ਤੇ ਮੈਂ ਤੇ ਤੈਨੂੰ ਵੇਖਿਆ ਨਹੀਂ ਦੋ ਤਿੰਨ ਦਿਨ ਤੋਂ, ਮੈਂ ਕਿਹਾ ਮੈਨੂੰ ਨਹੀਂ ਪਤਾ।
ਅੱਛਾ,
ਹਾਂ, ਇਹ ਵੀ ਮੈਨੂੰ ਹੁਣ ਦੱਸਣ ਡਿਆ ਸੀ, ਕਹਿੰਦਾ ਉਹਨੂੰ ਬੰਦੇ ਲੱਭਦੇ ਸੀਗੇ ਸਾਰੇ, ਜਿਹਨੂੰ ਜਿਹਦੇ ਲਾਗੇ ਖਲੋਈ ਉਹ ਕਹਿੰਦਾ ਉਹਨੂੰ ਬੰਦੇ, ਸਾਬੀ ਨੂੰ ਬੰਦੇ ਲੱਭਦੇ ਆ।
<laughs> ਬੰਦੇ ਨੂੰ ਹੀ ਬੰਦੇ ਨੇ ਲੱਭਣਾ ਹੈ।
ਨਹੀਂ ਪਰ ਗੱਲ ਕੀ ਸੀ?
ਉਹ ਤੇ ਹੈ ਆ।
ਕੋਈ ਗੱਲ ਹੋਊਗੀ, ਕਿਸੇ ਗੱਲ ਤੋਂ ਲੱਭਦੇ ਆ ਬਾਹਰ ਦੇ ਬੰਦੇ।
ਉਹ ਤੁਸੀਂ ਸਾਡੀਆਂ ਜਿਹੜੇ ਸਾਡੇ ਟੱਬਰ ਦੀਆਂ ਨਾ, ਇਹ ਤੁਸੀਂ ਆ ਕੀ ਕਹਿੰਦੇ ਨੇ ਸ਼ੂਆਂ ਜੀਆਂ ਨਾ ਲਿਆ ਕਰੋ।
ਹਾਂ ਹਾਂ, ਉਹ ਅਸੀਂ ਸ਼ੂਆਂ ਸਾਰਾ ਪਿੰਡ ਲੈਣ ਡਏ, ਅਸੀਂ ਕਿਹੜਾ ਇਕੱਲੇ ਲੈਣ ਡਏ ਆ?
ਅੱਛਾ, ਗੱਲਾਂ ਬੜੀਆਂ
ਹਾਂ
ਅਸੀਂ ਤਾਂ ਸੁਣਿਆ ਸੀ ਕਿਸੇ ਕੋਲੋਂ,
ਆਉਂਦੀਆਂ ਪ੍ਰੀਤ ਤੈਨੂੰ ਵੀ। ਹਾਂ,
ਦੱਸਣ ਡੇ ਬੰਦੇ ਬੰਦੇ ਬੜੇ ਆਉਂਦੇ ਆ ਤੇ।
ਚੱਲ ਕੋਈ ਗੱਲ ਨਹੀਂ, ਆ ਲੈਂਦੇ, ਕੋਈ ਗੱਲ ਨਹੀਂ।
ਹੂੰ
ਆਹੋ, ਨਾਲੇ ਕੋਈ ਚੰਗੇ ਕੰਮ ਕੀਤਾ ਫੇਰ ਹੀ ਬੰਦੇ ਆਉਂਦੇ, ਨਾਲੇ ਚੰਗੇ ਬੰਦੇ ਵਾਲੀ ਆਉਂਦੇ ਹੁੰਦੇ ਆ। ਜੇ ਚਾਰ ਬੰਦੇ ਆਉਣ ਚੰਗੇ ਵਾਲੀ ਆਉਂਦੇ ਆ।
ਨਹੀਂ, ਮੈਂ ਕਿਹਾ ਮੈਂ ਕਿਹਾ ਕਿਤੇ ਇਹ ਨਾ ਕੋਈ ਪੁੱਠਾ ਸਿੱਧਾ ਕੰਮ ਕਰਕੇ ਕਿਤੇ ਫਸਿਆ ਹੋਵੇ।
ਅੱਛਾ ਓਏ, ਆਪਣਾ ਹਿਸਾਬ ਨਾਲ ਗੱਲ ਕਰ, ਠੀਕ ਆ? ਪੁੱਠੇ ਸਿੱਧੇ ਤੈਨੂੰ ਪਤਾ ਪੰਦਰਾਂ ਵੀਹ ਦਿਨ ਅੰਦਰ ਵੀ ਰਹਿ ਕੇ ਆਏ ਆ।
ਅੰਦਰ ਪੁੱਠਿਆਂ ਕੰਮਾਂ 'ਚ ਹੀ ਜਾਂਦਾ, ਸਿੱਧੇ ਕੰਮਾਂ 'ਚ ਅੰਦਰ ਕੌਣ ਜਾਂਦਾ, ਮੈਨੂੰ ਦੱਸ ਪਹਿਲਾਂ।
ਅੱਛਾ, ਤੈਨੂੰ ਵੀ ਗੱਲਾਂ ਆਉਣ ਲੱਗ ਪਣੀਆਂ ਹਨਾ?
ਲੈ ਦੱਸ, ਇਹ ਕਿਹੜਾ, ਇਹ ਮੇਰੀ ਗੱਲ ਸੁਣ ਹੈਰੀ, ਪੁੱਠੇ ਸਿੱਧੇ ਕੰਮ ਕਰਕੇ ਅੰਦਰ ਕੌਣ ਜਾਂਦਾ ਵਾ?
ਪੁੱਠੇ ਕੰਮ ਕਰਕੇ ਹੀ ਜਾਂਦਾ ਜਿਹੜਾ ਜਾਂਦਾ।
ਇਹ ਵੇ
ਓ ਜਾਓ ਓਏ, ਤੂੰ ਜਿਹੜੀਆਂ ਬਦਮਾਸ਼ੀਆਂ ਨਾ ਘੋਟਣੀਆਂ ਬੰਦ ਕਰਦੇ। ਆ ਵੇਖ, ਆ ਕੀ ਕੀਤਾ, ਕਿੱਡਾ ਟੈਟੂ ਬਣਾਇਆ ਹੈ। ਆ ਜਿਹੜੀਆਂ ਅੱਧੀਆਂ ਬਾਵਾਂ ਨਾ, ਆ ਚਾਰ ਕੁ ਦਿਨ ਹੋਏ ਨੇ ਕਿਤੇ ਟੈਟੂ ਵਗਾ ਲਿਆਂਦਾ ਤਾਂ ਕੀਤੀਆਂ ਹੀ ਵੀ ਲੋਕ ਵੇਖਣ।
ਉਹ ਤੇ ਉਹ ਤੇ ਗੱਲ ਠੀਕ ਵਾ, ਉਹ ਤੇ ਫਿਰ ਜਿੰਮ ਜੁੰਮ ਜਾਂਦਾ ਵਾ, ਪਰ ਤੇਰੇ ਕੰਮ ਜਿਹੜੇ ਪੁੱਠੇ ਸਿੱਧੇ ਆ ਨਾ, ਉਹ ਪਿੰਡ ਹੁਣ ਵੇਖਣ ਡਿਆ ਈ ਉਹ।
ਓਏ ਚੁੱਪ ਰਹਿ, ਓਏ ਚੁੱਪ ਰਹਿ, ਤੁਹਾਡਾ ਕਿਹਨੂੰ ਕਿਹਨੂੰ ਨਹੀਂ ਪਤਾ, ਤੁਸੀਂ ਕਿਹੜੇ ਸਿੱਧੇ ਕਰਦੇ ਜੇ ਇੱਥੇ?
ਉਹ ਅਸੀਂ
ਹੋਰ ਆ ਸੁੰਨਸਾਨ ਜਗ੍ਹਾ ਤੇ ਤੁਹਾਡਾ ਕੀ ਕੰਮ ਇੱਥੇ ਖਲੋਣ ਦਾ?
ਮੇਰੀ ਗੱਲ ਸੁਣ, ਅਸੀਂ ਜਿਹੜਾ ਕਰਦੇ ਸ਼ਰੇਆਮ ਕਰਦੇ ਆ, ਪਰ ਤੁਸੀਂ ਜਿਹੜਾ ਚੋਰੀ ਛਿਪੇ ਕੰਮ ਕਰਨ ਡੇ ਜੇ ਨਾ, ਉਹ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਵਾ ਹੁਣ,
ਹਾਂ, ਕਿਤੇ ਨਹੀਂ ਪਤਾ ਲੱਗਾ।
ਇਹ ਹੁਣ ਸਭ ਸਭ ਹੀ ਅੱਖਾਂ 'ਚ ਚੜੀ ਜਾਣ ਡਿਆ ਲੋਕਾਂ ਦੀ।
ਇਹ ਸਾਰਿਆਂ ਦੀ ਅੱਖਾਂ ਚੜ ਗਿਆ ਵਾ ਹੁਣ।
ਆਹੋ
ਸਲਾਹਾਂ ਕਰੋ ਕੋਈ ਚੰਗੀਆਂ ਕਰੋ, ਠੀਕ ਆ? ਮੇਰੀਆਂ ਸਲਾਹਾਂ ਘੱਟ ਕਰਿਆ ਕਰੋ।
ਚਲੋ ਠੀਕ ਆ।
ਚੱਲ ਠੀਕ ਆ ਭਰਾ, ਤੂੰ ਕਿਹੜਾ ਮੰਨਣਾ।
ਹਵਾ ਹੀ ਬੜੀ ਹੋ ਗਈ ਆ ਭਰਾਵਾ, ਚਾਰ ਦਿਨ ਜੇਲ੍ਹ 'ਚ ਕੀ ਰਹਿ ਆ ਤੇ
ਬੜੀ ਹਵਾ ਅੱਜ ਕੱਲ। ਹੂੰ ਹੂੰ ਕੋਈ ਨਹੀਂ, ਜਿੱਦਣ ਪਤਾ ਲੱਗਾ ਨਾ ਸਾਰੇ ਪਿੰਡ ਨੂੰ, ਉਦਣ ਵੇਖੀ ਇਹਨੂੰ ਗਾੜੀ ਗਾੜੀ ਲਾਉਣਾ ਸਾਰਿਆਂ।
ਤੈਨੂੰ ਪਤਾ ਗੱਲ ਕੋਈ ਲੁਕੀ ਨਹੀਂ ਰਹਿੰਦੀ।
ਨਹੀਂ ਨਹੀਂ, ਇਹ ਤੇ ਗੱਲ ਹੈਗੀ।
ਹੂੰ ਆਹ ਚੱਲ ਚੱਲੀਏ ਯਾਰ।
ਚੱਲ ਕੋਈ ਨਹੀਂ, ਆਪਾਂ ਕੀ ਲੈਣਾ, ਆ ਚੱਲੀਏ ਆਪਾਂ।
ਸੂਹਾਂ ਲੈਂਦੇ ਸੂਹਾਂ ਵੇਖ, ਉਹ ਵੀ ਸਾਬੀ ਦੀਆਂ। ਓਏ ਜਾਓ ਓਏ, ਪੰਦਰਾਂ ਦਿਨ ਮੈਨੂੰ ਬਕਾਉਂਦੇ ਰਹੇ ਆ ਪੁਲਿਸ ਵਾਲੇ, ਉੱਥੇ ਨਹੀਂ ਬਗਿਆ ਮੈਂ। ਤੁਸੀਂ ਕਿਹੜੀ ਖੇਤ ਦੀ ਮੂਲੀ ਜੇ? ਆਂਦੇ ਸਾਰਾ ਪਿੰਡ ਸੂਹਾਂ ਲੈਂਦਾ, ਸੂਹਾਂ ਹੀ ਲੈਣੀਆਂ, ਕਿਉਂਕਿ ਆਉਣ ਵਾਲਾ ਟਾਈਮ ਤੇਰੇ ਬਾਈ ਦਾ। ਕੰਮ ਕਰੋ ਆਪਣਾ ਤੁਸੀਂ।
ਸੁੱਖ ਨੂੰ ਆਵਾਜ਼ ਦੇ। ਸੁੱਖ, ਸੁੱਖ ਪੁੱਤ ਆ ਜਾ, ਅੱਗ ਬਾਲੀ ਆ, ਸੇਕ ਲੈ। ਆ ਜਾ ਪੁੱਤ, ਇੱਥੇ ਹੱਥ ਹੁੱਥ ਸੇਕ ਲਾ। ਮੈਂ ਹਾਂ ਠੰਡ ਵਾ।
ਅੱਛਾ, ਅੱਗ ਬਾਲੀ ਸੀ ਮੰਮੀ?
ਆਹੋ, ਬਾਲੀ ਤੇ ਹੈਨੀ ਕਦੀ, ਤੇ ਮੈਂ ਕਿਹਾ ਤੂੰ ਆਖ ਦਿੰਦੀ ਠੰਡ ਲੱਗਦੀ ਆ। ਕੀ ਕਰਨ ਡਈ ਸੀ?
ਮੰਮੀ, ਤੁਸੀਂ ਤੇ ਇੱਥੇ ਪਹਿਲੇ ਦਿਨ ਚੁੱਲ੍ਹਾ ਬਾਲਿਆ ਤੇ ਸਾਡੇ ਤੇ ਉੱਥੇ ਰੋਜ਼ ਹੀ ਬਲਦਾ ਹੁੰਦਾ ਸੀ। ਮੇਰੀ ਮੰਮੀ ਚੁੱਲ੍ਹੇ ਤੇ ਹੀ ਕੰਮ ਕਰਦੀ ਹੁੰਦੀ, ਗੈਸ ਤੇ ਆਪਾਂ ਸਿਰਫ ਚਾਹ ਪਾਣੀ ਨਹੀਂ ਰੱਖਿਆ ਸੀ।
ਪੁੱਤ ਆਪਾਂ ਕੀ ਕਰਨਾ ਵਾ ਚੁੱਲ੍ਹਾ ਬਾਲ ਕੇ? ਚੁੱਲ੍ਹਾ ਮੈਂ ਤੇ ਆ ਕਾਗਜ਼ ਕੂਗਤ ਹੋਏ ਸੀ ਨਾਲੇ, ਤੂੰ ਆਖਣ ਡਈ ਹੱਥ ਠਰਨ ਡਏ ਆ, ਤੇ ਮੈਂ ਕਿਹਾ ਤਦ ਕਰਕੇ ਹੱਥ ਸੇਕਣੇਗੀ।
ਚੁੱਲ੍ਹਾ ਅਸੀਂ ਕਦੀ ਬਾਲਿਆ ਹੀ ਨਹੀਂ ਆ। ਆ ਤੇ ਸਾਬੀ ਨੇ ਫੇਰ ਆਣ ਕੇ ਆਖਣਾ ਵੀ ਮੰਮੀ ਕਿਉਂ ਬਾਲਿਆ ਵਾ।
ਪਰ ਨਹੀਂ ਮੰਮੀ, ਏਦਾਂ ਚੁੱਲ੍ਹੇ ਨਾਲ ਤੇ ਕਹਿੰਦੇ ਘਰ ਦੀ ਬਰਕਤ ਵਾ। ਮੇਰੀ ਮੰਮੀ ਤੇ ਚੁੱਲ੍ਹਾ ਹੀ ਬਾਲਦੇ ਹੁੰਦੇ ਜ਼ਿਆਦਾ। ਕਹਿੰਦੇ ਮੇਰੇ ਕੋਲ ਨੀ ਇਹੋ ਜਿਹੀਆਂ ਸ਼ੋਸ਼ੇਬਾਜ਼ੀਆਂ ਹੁੰਦੀਆਂ ਜਿਹੜੀਆਂ ਚੁੱਲ੍ਹਾ ਗੈਸ ਗੂਸ ਵਾਲੀਆਂ।
ਉਹ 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 ਬਾਲਦੇ ਆ ਨਾ, ਅਸੀਂ ਕਦੀ ਬਾਲਿਆ ਨਹੀਂ ਆ ਤੇ ਸਾਨੂੰ ਹੋਰ ਤਰ੍ਹਾਂ ਹੁੰਦਾ ਵਾ।
ਸਹੀ ਗੱਲ ਹੈ ਮੰਮੀ। ਮੰਮੀ, ਕੁੱਤਾ ਕਾਹਨੂੰ ਭੌਂਕਣ ਡਿਆ ਵਾ?
ਵੇਖਦੀ ਆ ਕੋਈ ਆਇਆ ਤੇ ਨਹੀਂ। ਗੇਟ ਗਾੜੀ ਤੇ ਕੋਈ ਵੀ ਨਹੀਂ ਆ। ਇੱਕ ਓਦਾਂ ਮੈਂ ਸੋਚਾਂ ਤੇ ਸੁੱਖ ਵੇਖ ਵਿਚਾਰੀ ਕਿੰਨੀ ਭੋਲੀ ਆ, ਜਿੱਦਾਂ ਮੈਂ ਕਹਿੰਨੀ ਆ ਉਦਾਂ ਕਰ ਲੈਂਦੀ ਆ। ਤੇ ਇੱਕ ਜਿਹੜੀ ਪਹਿਲੀ ਸੀ ਉਹ ਉਹ ਤੇ ਦਿਨੇ ਸਾਨੂੰ ਤਾਰੇ ਵਿਖਾਉਂਦੀ ਸੀ। ਜੇ ਮੈਂ ਕਹਿਣਾ ਚੁੱਲ੍ਹੇ 'ਚ ਅੱਗ ਬਾਲ ਲਾ, ਉਹਨੂੰ ਤੇ ਚੜ ਪੈ ਮੌਤ ਜਾਂਦੀ ਹੁੰਦੀ ਸੀ। ਤੇ ਇਹ ਇਹ ਇੰਨੀ ਖੁਸ਼ ਹੋਈ ਨਾ ਮੈਂ ਚੁੱਲ੍ਹੇ 'ਚ ਅੱਗ ਬਾਲੀ ਤੇ ਮੰਮੀ ਜੀ ਪਹਿਲੇ ਦਿਨ ਅੱਗ ਬਾਲੀ ਆ। ਪਰ ਉਹ ਜਨਾਨੀ ਨੇ ਤੇ ਸਾਨੂੰ ਤਾਰੇ ਹੀ ਵਿਖਾਏ। ਇਹਦੇ ਤੇ ਫੋਨ ਨੂੰ ਕਿਤੇ ਅੱਗ ਲੱਗ ਜੇ ਨਾ, ਕਿਤੇ ਕਿਤੇ ਬੈਟਰੀ ਫੁੱਲ ਜੇ, ਉਹ ਵੀ ਨਹੀਂ ਫੁੱਲਦੀ।
ਮੰਮੀ, ਮੈਂ ਤੁਹਾਨੂੰ ਥੋੜਾ ਰੁਕ ਕੇ ਫੋਨ ਕਰਦੀ ਹਾਂ। ਇੱਕ ਮਿੰਟ, ਮੈਂ ਨਾ ਆਪਣੀ ਸੱਸ ਨਾਲ ਮਾੜਾ ਜਿਹਾ ਗੱਲ ਕਰ ਹੀ ਲਵਾਂ। ਕੁਛ ਨਹੀਂ ਹੋਇਆ ਮੰਮੀ, ਇੱਕ ਮਿੰਟ ਰੁਕ ਜਾਓ। ਦੱਸੋ ਮੰਮੀ, ਕੀ ਹੋਇਆ ਤੁਹਾਨੂੰ?
ਸਿਮੀ, ਪਾਥੀਆਂ ਲਿਆ। ਹੋਇਆ ਕੱਖ ਨਹੀਂ, ਮੈਂ ਕਹਿੰਦੀ ਪਾਥੀਆਂ ਲਿਆ, ਹੋਰ ਤੈਨੂੰ ਹੋਇਆ ਕੁਛ ਵੀ ਨਹੀਂ ਹੋਇਆ।
ਮੈਂ ਲਿਆਵਾਂ ਪਾਥੀਆਂ?
ਹੋਰ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਆ?
ਮੈਂ ਨਹੀਂ ਲਿਆਉਣੀਆਂ ਲਿਆਉਣੀਆਂ। ਨਾਲੇ ਆ ਕਿ ਤੁਸੀਂ ਚੁੱਲ੍ਹਾ ਜਿਹਾ ਬਾਲਿਆ ਅੱਜ?
ਕਿਉਂ ਚੁੱਲ੍ਹਾ ਬਾਲਿਆ? ਅੱਗ ਸੇਕਣ ਨੂੰ ਬਾਲਿਆ। ਕਿਉਂ, ਕੀ ਹੁੰਦਾ, ਕੀ ਦਿੱਕਤ ਵਾ ਤੈਨੂੰ ਇਹਦੇ ਨਾਲੋਂ?
ਮੰਮੀ, ਮੈਨੂੰ ਤਾਂ ਧੂਏ ਤੋਂ ਬਹੁਤ ਅਲਰਜੀ ਜੀ ਹੁੰਦੀ ਆ, ਮੈਂ ਨਹੀਂ ਇੱਥੇ ਬਹਿ ਸਕਦੀ।
ਬਹੁਤ ਅਲਰਜੀ ਹੁੰਦੀ ਤੈਨੂੰ ਧੂਏ ਤੋਂ?
ਹਾਂਜੀ, ਕਿ ਮੇਰੇ ਅੱਖਾਂ 'ਚ ਪੈਂਦਾ, ਮੈਨੂੰ ਜਲਨ ਹੁੰਦੀ ਅੱਖਾਂ 'ਚ।
ਉਂਝ ਕਹਿ ਸਾਫ ਸਾਫ ਮੁੱਕਰ ਜਾਵੇ, ਮੈਂ ਪਾਥੀਆਂ ਨਹੀਂ ਲਿਆ ਕੇ ਦੇਣੀਆਂ, ਜਵਾਬ ਦੇ ਦੇ। ਕੰਮ ਕਰਨ ਲੱਗੇ ਤਾਂ ਤੈਨੂੰ ਮੌਤ ਪੈ ਜਾਂਦੀ ਆ।
ਤੁਸੀਂ ਜੋ ਮਰਜ਼ੀ ਸਮਝ ਲਓ, ਤੁਹਾਨੂੰ ਪਤਾ ਮੈਂ ਚੁੱਲ੍ਹੇ ਵਾਲੀ ਹੈਗੀ ਆ, ਗੈਸ ਹੈਗਾ ਵਾ ਬੜਾ ਵਧੀਆ, ਉੱਤੇ ਕੰਮ ਕਰ ਲਈਦਾ। ਇਹਨੂੰ ਕੀ ਤੁਹਾਨੂੰ ਬਾਲਿਆ ਅੱਜ?
ਆਹੋ, ਤੂੰ ਤੇ ਚੁੱਲ੍ਹਿਆਂ ਵਾਲੀ ਹੈ ਹੀ ਨਹੀਂ ਆ ਚੰਦਰੀਏ, ਕਿੱਡੇ ਪਖੰਡ ਕਰ ਕਰਕੇ ਮੈਨੂੰ ਦੱਸਣ ਡਈ ਆ।
ਬਸ ਕਰਿਆ ਕਰੋ ਮੰਮੀ, ਤੁਹਾਨੂੰ ਬਹਾਨਾ ਚਾਹੀਦਾ ਮੇਰੇ ਨਾਲ ਲੜਨ ਦਾ।
ਬਹਾਨਾ ਤੇ ਤੂੰ ਆਪ ਘੜਦੀ ਆ ਲੜਨ ਦਾ। ਜਿਹੜਾ ਕੰਮ ਕਰਨ ਦਾ ਟਾਈਮ ਹੁੰਦਾ ਉਹ ਫੋਨ ਲਾ ਕੇ ਬੈਠੀ ਰਹਿੰਦੀ ਆ। ਚੌਵੀ ਘੰਟੇ ਮਾਂ ਨੂੰ ਫੋਨ ਲਾ ਕੇ ਬੈਠੀ ਰਹਿੰਦੀ, ਕੀ ਪਿੰਗਾ ਪਾ ਕੇ ਬੈਠੀ ਰਹਿੰਦੀ ਉਹਨਾਂ?
ਤੇ ਮੰਮੀ, ਮੈਂ ਹੁਣ ਆਪਣੇ ਪੇਕਿਆਂ ਨਾਲ ਗੱਲ ਵੀ ਨਹੀਂ ਕਰ ਸਕਦੀ?
ਪੇਕੇ ਨਾਲ ਕਿਹੜੀ ਆ ਚੌਵੀ ਘੰਟੇ? ਮੈਨੂੰ ਤਾਂ ਨਹੀਂ ਲੱਗਦਾ ਪੇਕੇ ਨਾਲ ਗੱਲ ਕਰਦੀ। ਜੇ ਨਾਲ ਗੱਲ ਕਰਨੀ ਆ ਮੇਰੇ ਲਾਗੇ ਬਹਿ ਕੇ ਕਰ ਲਿਆ ਕਰ। ਮੇਰੇ ਤੋਂ ਪੜਦੇ ਨਾ ਉਹ ਕਦੀ ਅੰਦਰ ਵੜ ਕੇ ਕਦੀ ਉਹ ਨੁੱਕਰੇ ਲਾ ਕੇ ਕਰਦੀ ਆ। ਸ਼ਰਮ ਨਹੀਂ ਆਉਂਦੀ ਤੈਨੂੰ ਇੰਨੀ ਗੱਲ ਕਰਨ ਲੱਗਿਆ?
ਤੇ ਤੁਹਾਨੂੰ ਫੋਨ ਲਾ ਦੇਣੀ ਆ, ਆਪੇ ਗੱਲ ਕਰ ਲਓ ਮੰਮੀ ਮੇਰੀ ਨਾਲ।
ਆਹ ਮੰਮੀ ਨਾਲ ਕਰ ਲਓ ਹੁਣ, ਮੰਮੀ ਨਾਲ ਲਾ ਦੀ ਫੋਨ। ਘੰਟਾ ਘੰਟਾ ਦੋ ਦੋ ਘੰਟੇ ਡਈ ਰਹਿੰਦੀ ਆ, ਥੋੜੀ ਬਹੁਤੀ ਸੋਚ ਲਾ।
ਮੰਮੀ, ਤੁਸੀਂ ਨਾ ਮੇਰੇ ਤੇ ਇਲਜ਼ਾਮ ਨਾ ਲਾਓ ਬਿਨਾਂ ਵਜ੍ਹਾ ਤੋਂ। ਤੁਹਾਨੂੰ ਮੈਂ ਦੱਸੀ ਜਾਨੀ, ਤੁਸੀਂ ਹਟਦੇ ਨਹੀਂ ਹੈਗੇ।
ਤੂੰ ਤੇ ਹਟਦੀ ਆ। ਤੇ
ਤੁਹਾਨੂੰ ਕੋਈ ਬਸ ਕੋਈ ਗੱਲ ਕਰ ਦੋ, ਤੁਹਾਨੂੰ ਹਰ ਇੱਕ ਗੱਲ 'ਚ ਪ੍ਰੋਬਲਮ ਆ। ਕਿਉਂ ਵਿਆਹ ਕੇ ਲਿਆਂਦਾ ਸੀ? ਇਕੱਲੇ ਰਹਿ ਲੈਂਦੇ ਇੱਥੇ।
ਉਹ ਅਲਰਜੀ ਤੇ ਤੈਨੂੰ ਇਸ ਕੰਮ ਦੀ ਆ ਵੀ ਕੰਮ ਨਾ ਮੈਨੂੰ ਕਰਨਾ ਪਵੇ, ਮੌਤ ਤੇ ਤਦ ਪੈਂਦੀ ਤੈਨੂੰ।
ਤੁਸੀਂ ਰਹਿਣ ਦੇਣਾ ਮੈਨੂੰ ਕਿ ਨਹੀਂ ਰਹਿਣ ਦੇਣਾ, ਸਿੱਧੀ ਜੀ ਗੱਲ ਦੱਸ ਦਿਓ।
ਤੇ ਅਸੀਂ ਤੇ ਰੱਖਣ ਡੇ ਆ, ਤੈਨੂੰ ਰਹਿਣਾ ਹੀ ਨਹੀਂ ਆਉਣ ਡਿਆ।
ਫਿਰ ਮੈਂ ਹੁਣ ਆਪਣੇ ਮਾਪਿਆਂ ਨਾਲ ਤੇ ਗੱਲ ਕਰਨੀ ਆ, ਸਿੱਧੀ ਜੀ ਗੱਲ ਆ।
ਮਾਪਿਆਂ ਨਾਲ ਗੱਲ ਕਰਨੀ, ਮਾਪਿਆਂ ਨਾਲ ਗੱਲ ਕਰਨ ਦਾ ਟਾਈਮ ਹੁੰਦਾ ਕੋਈ ਵੀ ਜਦੋਂ ਮਰਜ਼ੀ ਉੱਠੇ ਉਦੋਂ ਫੋਨ ਕਰਨਾ ਲੱਗਾ ਰਵੇ।
ਇੱਕ ਮੈਂ ਤੁਹਾਡੇ ਕਹਿਣ ਤੇ ਅੱਜ ਸੂਟ ਜਿਹਾ ਪਾਇਆ ਵਾ, ਇਹਦੇ 'ਚ ਪਤਾ ਮੈਂ ਕਿੰਨੀ ਅਨਕੰਫਰਟੇਬਲ ਆ? ਹਾਂ।
ਸੂਟ ਬਹੁਤ ਪਾਇਆ ਤੂੰ, ਕੁੱਤੇ ਝੱਗੀ ਜੀ ਪਾ ਲੈਣੀ ਸੂਟ ਪਾਇਆ ਤੂੰ। ਜਿਹੜੇ ਸੂਟ ਜਿੱਦਾਂ ਮੈਂ ਆਨੀ ਉਹ ਤੇ ਪਾਉਂਦੀ ਨਹੀਂ ਫਿਰ ਵੀ।
ਹਾਂ, ਤੁਹਾਡੇ ਵਾਂਗੂ ਬਸ ਸਿਰ ਤੇ ਚੁੰਨੀ ਲੈ ਲਓ ਤੇ ਬਹਿ ਜਾਓ ਮ- ਘੜੀ ਕੁ ਮੇਕਅਪ ਜਿਹਾ ਕਰਕੇ, ਮੇਰੇ ਤੋਂ ਨਹੀਂ ਹੁੰਦਾ।
ਮੇਕਅਪ ਨਹੀਂ ਹੁੰਦਾ ਤੇ ਵਿਆਹ ਨਾ ਕਰਾਉਂਦੀਆਂ, ਫਿਰ ਕੁਵਾਰੀ ਬੈਠੀ ਰਹਿੰਦੀਆਂ ਮਾਂ ਪਿਓ ਦੇ ਘਰ, ਇੱਥੇ ਕਰਨ ਆਈ ਹਾਂ।
ਤੇ ਮੰਮੀ ਮੇਕਅਪ ਕਰਨਾ ਹੀ ਵਿਆਹ ਵਾਲੇ ਦਿਨ ਕਰ ਲਿਆ, ਹੁਣ ਕਿੰਨਾ ਕੁ ਸੱਜ ਬਣ ਕੇ ਰਹੀ ਜਾਵਾਂ? ਬੜਾ ਤੁਸੀਂ ਮੈਨੂੰ ਪਰੋਸਣ ਡਏ ਜੇ।
ਜਦੋਂ ਬਾਹਰ ਜਾਣਾ ਹੁੰਦਾ ਉਦੋਂ ਤੇ ਮੂੰਹ ਬੜਾ ਲਿੰਬਿਆ ਹੁੰਦਾ, ਜਦੋਂ ਘਰ ਹੁੰਨੀ ਉਦੋਂ ਤੇ ਤੈਨੂੰ ਮੌਤ ਪੈ ਜਾਂਦੀ ਆ।
ਇੰਨੀ ਕੁ ਪਈ ਆ ਨਾ ਤੇ ਇੰਨੀ ਕੁ ਥੋੜੀ ਜਿਹੀ ਵੇਖ ਲਿਆ ਕਰੋ ਵੀ ਇੰਨਾ ਕੁ ਮੈਂ ਸਹੀ ਆ, ਇੰਨੀ ਕੁ ਮੌਤ ਮੈਨੂੰ ਚੱਲ- ਚੰਗੀ ਲੱਗਦੀ ਆ, ਚੰਗੀ ਆ ਮੈਂ ਇੰਨੇ 'ਚ ਹੀ।
ਉਹ ਤੇਰੇ ਗਾੜੀ ਤੇ ਪਨਾਹ ਵਾ, ਜੇ ਕੋਈ ਗੱਲ ਕਹਿ ਦੋ ਨਾ ਤੂੰ ਛੱਤੀ ਜਵਾਬ ਕਰਨੇ ਹੁੰਦੇ ਆ। ਥੋੜੀ ਬਹੁਤੀ ਅਕਲ ਕਰ, ਮੈਂ ਕੂਨੀ ਕਿੱਥੋਂ ਆ? ਤੈਨੂੰ ਸੋਚਿਆ ਕਿਉਂ ਨਹੀਂ ਆ? ਤੈਨੂੰ ਇਹਨਾਂ ਨੀ ਦੱਸਿਆ ਮਾਂ ਨੇ ਵੀ ਸੱਸ ਨਾਲ ਕੂਣਾ ਕਿੱਦਾਂ ਵਾ?
ਤੇ ਮੰਮੀ ਜੀ ਤੁਸੀਂ ਵੀ ਧੀ ਸਮਝ ਲਓ ਫਿਰ ਮੈਨੂੰ।
ਸਮਝਿਆ ਹੀ, ਧੀ ਸਮਝਣ ਡਈ ਆ, ਪਰ ਤੈਨੂੰ ਬਣਨਾ ਨਹੀਂ ਆਉਣ ਡਿਆ ਧੀ ਬਣੀ ਦਾ ਕਿੱਦਾਂ ਵਾ।
ਇੱਕ ਉਹ ਤੁਹਾਡਾ ਜਿਹੜਾ ਲਾਡਲਾ, ਉਹਨੂੰ ਤੂੰ ਹੀ ਨਹੀਂ ਪਤਾ ਵੀ ਇਹ ਕੌਣ ਵਾ, ਉਹ ਖਰਾ ਮੈਨੂੰ ਚੁੱਕ ਕੇ ਹੀ ਲੈ ਆਇਆ ਕਿਤੋਂ।
ਚੁੱਕ ਕੇ ਨਹੀਂ ਲਿਆਂਦਾ, ਵਿਆਹ ਕੇ ਲਿਆਂਦਾ ਵਾ, ਪੰਜ ਛੇ ਲੱਖ ਰੁਪਈਆ ਲਾਇਆ ਵਾ।
ਤੇ ਮੰਮੀ ਉਹ ਲਾਉਣਾ ਹੀ ਪੈਣਾ ਸੀ, ਨਹੀਂ ਤੇ ਮੰਗ ਲੈਂਦੇ ਕਿਸੇ ਕੋ ਗਵਾਂਢੀਆਂ ਕੋ।
ਚਲਾਕੀਆਂ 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 ਨਾ ਮੇਰੇ ਨਾਲ ਨਾ ਕਰ, ਨਾ ਕਰ, ਹੋਰ ਜਾ ਕੇ ਜਾ ਕੇ।
ਮੰਮੀ।
ਹਾਏ ਵੇ, ਡਰਾ ਹੀ ਦਿੱਤਾ ਤੂੰ ਮੈਨੂੰ।
ਕਿਉਂ, ਕੀ ਹੋਇਆ ਵਾ?
ਕੁਛ ਨਹੀਂ ਹੋਣਾ ਕੀ ਆ।
ਕੀ ਸੋਚਣ ਡਏ ਜੇ?
ਸੋਚਣਾ ਕੀ ਆ, ਵੇਲਾ ਸਾਬੀ, ਉਹ ਸੋਚਾਂ ਸਾਡੇ ਚ ਜਾਂਦੀ ਨਹੀਂ ਚੌਵੀ ਘੰਟੇ ਹੀ।
ਉਹ ਮੰਮੀ ਗੋਲੀ ਵੱਜੀ ਉਹਨੂੰ, ਤੁਸੀਂ ਉਹਨੂੰ ਯਾਦ ਹੀ ਕਾਹਤੋਂ ਕਰਦੇ ਜੇ?
ਯਾਦ ਕਰਦੀ ਨਹੀਂ ਆ, ਪਰ ਫਿਰ ਵੀ ਨਹੀਂ ਉਹ ਜਾਂਦੀ ਤੇ ਕੀ ਕਰਾਂ ਮੈਂ?
ਕੋਈ ਗੱਲ ਨਹੀਂ, ਤੁਸੀਂ ਉਹਦੀ ਟੈਨਸ਼ਨ ਲੈਣੀ ਛੱਡ ਦਿਓ, ਫੇਰ ਹੀ ਉਹਨੇ ਸੋਚਾਂ 'ਚੋਂ ਜਾਣਾ, ਨਹੀਂ ਤੇ ਸਾਡਾ ਅੱਗੇ ਤੇ ਬੜੇ ਪੈਸੇ ਲੱਗੇ, ਹੁਣ ਕਿਹੜਾ ਬੇੜਾ ਗਰਕ ਕਰਨ ਵਾਲਾ ਰਹਿ ਗਿਆ ਵਾ ਜਿਹੜੀ ਹਲੇ ਵੀ ਸੋਚਾਂ 'ਚ ਹੀ ਰਹਿੰਦੀ ਆ।
ਮੈਂ- ਮੈਂ ਇਹ ਨਹੀਂ ਸੋਚਦੀ ਵੀ ਘਰ ਚੋਂ ਹੋਰ ਪੈਸੇ ਲੱਗਣ, ਪਰ ਮੈਂ ਇਹ ਆਨੀ ਆ ਵੀ ਕਿਉਂ ਨਹੀਂ ਜਾਂਦੀ ਨਖਤੀ, ਸਾਨੂੰ ਕਿਉਂ ਨਹੀਂ ਛੱਡਦੀ?
ਉਹ ਚੱਲ ਆਪੇ ਹੌਲੀ ਹੌਲੀ ਹੋ ਜਾਣਾ ਸਾਰਾ ਕੁਝ। ਮੰਮੀ ਇੱਟਾਂ ਦਾ ਵੀ ਕੋਈ ਹੱਲ ਕਰੀਏ, ਇਹਨਾਂ ਨੂੰ ਚੁੱਕ ਕੇ ਨਾ ਉਹ ਉੱਥੇ ਰੱਖੀਏ।
ਚੁੱਕ ਕੇ ਤੂੰ ਕਿੱਥੇ ਰੱਖਣਾ ਵਾ? ਤੇਰਾ ਤੇ ਫੇਰਾ ਤੋਰਾ ਹੀ ਨਹੀਂ ਮੁੱਕਦਾ।
ਫੇਰਾ ਤੋਰਾ ਕੀ, ਮੈਂ ਮੋਟਰ ਤੱਕ ਗਿਆ ਸੀ।
ਇੰਨਾ ਟਿਕ ਟੋਪ ਹੋ ਗਿਆ, ਮੋਟਰ ਤੱਕ ਗਿਆ ਸੀ।
ਤੇ ਫੇਰ ਕੀ ਆ, ਬੂਟ ਹੀ ਪਾਏ ਆ, ਹੋਰ ਮੈਂ ਇਦਾਂ ਹੀ ਅੱਗੇ ਰਹਿਣਾ ਵਾ।
ਰਹਿਣਾ ਤੇ ਅੱਗੇ ਹੈਗਾ, ਪਰ ਤੂੰ ਚੱਪਲਾਂ ਚੁੱਪਲਾਂ ਪਾ ਕੇ ਜਾਇਆ ਕਰ, ਬੂਟ ਅੰਤਰੇ ਲਿਆ ਕੇ ਮਿੱਟੀ ਨਾ ਭਰੇ ਜਾ ਕੇ ਅੰਦਰ ਵੜ ਜਾਣਾ, ਏਦਾਂ ਫਰਸ਼ ਤੇ ਗੋਡੇ ਗੋਡੇ ਫਰਸ਼ ਗੰਦਾ ਕਰ ਦੇਣਾ।
ਮੰਮੀ ਠੰਡ ਕਿੰਨੀ ਆ ਉੱਥੇ, ਤੁਹਾਨੂੰ ਪਤਾ ਵਾ, ਵੱਟਾਂ ਤੇ ਫਿਰਨਾ ਤੇ ਚੱਪਲਾਂ ਪਾ ਕੇ ਤੇ ਉਦਾਂ ਹੀ ਪੈਰ ਲੱਥ ਜਾਣੇ ਆ ਤਰੇਲ ਨਾਲ।
ਹੂੰ, ਬਹੁਤ ਲੱਥ ਦੇ, ਮੈਂ ਤੇ ਸਵੇਰ ਦੀ ਤੁਰੀ ਫਿਰਨੀ, ਮੇਰੇ ਤੇ ਲੱਥੇ ਹੀ ਨਹੀਂ ਅਜੇ ਤੱਕ।
ਚੱਲ ਆਜੋ, ਚਾਹ ਬਣਾਓ ਘੁੱਟ ਫਿਰ।
ਤੈਨੂੰ ਚਾਹ ਦਾ ਹੀ ਪਿਆ ਰਹਿੰਦਾ, ਜਦੋਂ ਵੇਖ ਲੋ ਚਾਹ ਬਣਾਓ, ਚਾਹ ਬਣਾਓ।
ਮੋਟਰ ਤੋਂ ਆਇਆ, ਠੰਡੇ ਥਾਂ ਆਇਆ ਵਾਂ, ਤੇ ਫੇਰ ਕਿਹੜੀ ਗੱਲ ਚਾਹ ਪੀ ਲੂੰ ਘੁੱਟ ਤੇ, ਨਾਲੇ ਸਵੇਰ ਦੀ ਪੀਤੀ ਆ।
ਅੱਛਾ, ਤੂੰ ਸਵੇਰ ਦੀ ਚਾਹ ਪੀਤੀ ਆ, ਜਿਹੜੀ ਮੁੜ ਕੇ ਬਣਾਈ ਤੂੰ ਪੀਤੀ ਨਹੀਂ?
ਮੈਂ ਨਹੀਂ ਪੀਤੀ।
ਬਣੀ ਆ ਫਿਰ ਪੀ ਲਾ।
ਚੰਗਾ।
ਤੇਰੀ ਚਾਹ ਹੀ ਨਹੀਂ ਮੁੱਕਦੀ, ਤੇਰੀ ਚਾਹ ਦਾ ਹੀ ਪੁੱਛ ਪਿਆ ਰਹਿੰਦਾ ਚੌਵੀ ਘੰਟੇ।
ਸੁੱਖ
ਸੁੱਖ ਕੁਛ ਨਹੀਂ ਆਵੇ, ਅੱਗ ਬਾਲ ਕੇ ਦਿੱਤੀ ਤੇ ਹੱਥ ਸੇਕਣ ਡਈ ਆ।
ਅੱਛਾ, ਚੁੱਲ੍ਹੇ ਅੱਗੇ ਬੈਠੀ ਆ।
ਆਹੋ, ਮੈਂ ਕਿਹਾ ਠੰਡ ਆਂਦੀ ਲੱਗਦੀ।
ਚੱਲ ਮੈਂ ਵੀ ਹੱਥ ਸੇਕ ਲੈਣਾ, ਮੰਮੀ ਮੇਰੇ ਵੀ ਠਰੇ ਹੱਥ।
ਚੱਲ ਸੇਕੋ, ਮੈਂ ਚਾਹ ਪਾ ਲੈਣੀ।
ਚੱਲ ਲੈ ਆਓ ਫਿਰ। ਕੀ ਗੱਲ, ਮੂੰਹ ਕਾਹਤੋਂ ਬਣਿਆ ਵਾ?
ਬਣਿਆ ਹੀ ਆ, ਤੁਹਾਨੂੰ ਪਤਾ ਹੀ ਆ ਕਿਹੜੀ ਗੱਲੋਂ ਬਣਿਆ।
ਮੇਰੀ ਸੁਣ ਲਾ ਗੱਲ, ਮੰਮੀ ਨੂੰ ਕਿਤੇ ਪਤਾ ਲੱਗ ਗਿਆ ਨਾ ਤੇ ਮੇਰੀ ਵੱਖਰੀ ਕਲਾਸ ਲੱਗਣੀ, ਉਹ ਕਲਾਸ ਹੀ ਨਹੀਂ ਲੱਗਣੀ ਮੈਨੂੰ, ਮੰਮੀ ਨੇ ਮਾਰ ਦੇਣਾ ਹੀ।
ਜਦੋਂ ਪਤਾ ਹੀ ਵੀ ਮੰਮੀ ਨੇ ਮਾਰ ਦੇਣਾ, ਫਿਰ ਇਦਾਂ ਦਾ ਕੰਮ ਹੀ ਕਿਉਂ ਕੀਤਾ?
ਤੇ ਹੁਣ ਤੂੰ ਕਿੰਨੇ ਦਿਨ ਹੋ ਗਏ ਛੱਡ ਦੇ ਹੁਣ ਇਹੋ ਜੀ ਗੱਲ।
ਹਾਂ, ਮੈਨੂੰ ਵੀ ਨਾਲ ਗੁਨੇਗਾਰ ਬਣਾਇਆ ਵਾ। ਜੇ ਮੈਂ ਕਹਿਣ ਡਈ ਮੇਰੇ ਉਦਣ ਦੀ ਨਾਲ ਪੇਟ 'ਚ ਦਰਦ ਹੋਣ ਡਈ, ਤੁਸੀਂ ਕਿਹੜਾ ਖੜਿਆ ਢਿੱਡ ਪੀੜ ਨਾਲ ਮਰਨ ਡਈ।
ਤੇ ਤੂੰ ਮੰਮੀ ਨੂੰ ਦੱਸ।
ਮੰਮੀ ਨੂੰ ਫਿਰ ਮੈਂ ਕੀ ਦੱਸੂਗੀ ਵੀ ਕਾਹਤੋਂ ਹੋਣ ਡਈ, ਦੱਸਦਾ ਫਿਰ ਮੰਮੀ ਨੂੰ?
ਉਹ ਬਾਬਾ ਮੈਂ ਹੀ ਲੈ ਜਾਣਾ ਵਾਂ, ਤੈਨੂੰ ਦਵਾਈ ਲਿਆ ਦੇਣਾ, ਖੜਾ ਕਿੱਥੇ ਆਹ।
ਕਹਣਾ ਏਦਾਂ ਹੀ ਘਰ ਹੀ ਬੈਠੀ ਨੂੰ ਦਵਾਈਆਂ ਲਿਆ ਲਿਆ ਦਈ ਜਾਂਦੇ ਬਸ।
ਚੰਗਾ ਫਿਰ, ਹੈਗੀ ਸਾਡੇ ਪਿੰਡ ਆਂਟੀ, ਇੱਥੇ ਦਵਾਈ ਦਿੰਦੇ, ਉਹਦੇ ਕੋਲ ਜਾਂਦੇ ਆ, ਠੀਕ ਆ?
ਹੁਣ ਨਾ ਤੁਹਾਡੇ ਪਿੰਡ 'ਚ ਰੌਲਾ ਪਊਗਾ, ਫਿਰ ਮੈਂ ਤੇ ਉਹਨੂੰ ਦੱਸਣਾ ਹੀ ਆ ਕੀ ਗੱਲ, ਹੁਣ ਨਾ ਰੌਲਾ ਪਊਗਾ।
ਤੂੰ ਫਿਰ ਨਾ ਘਰ ਹੀ ਚੰਗੀ ਆ, ਮੈਂ ਇੱਥੇ ਹੀ ਲਿਆ ਦਿੰਨਾ ਤੈਨੂੰ ਅੱਡੇ ਚੋਂ ਡਾਕਟਰ ਕੋਲੋਂ। ਆਹੋ।
ਜੇ ਤੁਹਾਨੂੰ ਮੰਮੀ ਆਪਣੀ ਦਾ ਡਰ ਹੀ ਵੀ ਉਹਨੇ ਆਹ ਗੱਲ ਤੋਂ ਗੁੱਸੇ ਹੋਣਾ, ਫਿਰ ਮੈਨੂੰ ਕਿਉਂ ਗੁਨੇਗਾਰ ਬਣਾਇਆ ਤੁਸੀਂ?
ਤੂੰ ਕੱਲੀ ਨਹੀਂ ਗੁਨੇਗਾਰ, ਮੈਂ ਵੀ ਆ, ਠੀਕ ਆ?
ਮੈਨੂੰ ਤੇ ਅਜੇ ਵੀ ਨਹੀਂ ਸੁਪਨੇ ਆਉਣੋਂ ਹਟਦੇ ਰਾਤ।
ਤੈਨੂੰ ਹੀ ਪਤਾ ਨਹੀਂ ਕਾਹਦਾ ਪਛਤਾਵਾ ਲੱਗਾ, ਮੈਨੂੰ ਤਾਂ ਨਹੀਂ ਆਉਣ ਡਿਆ ਕੋਈ ਵੀ।
ਤੁਹਾਨੂੰ ਸਾਰੀ ਉਮਰ ਪਛਤਾਵਾ ਹੋਣਾ ਵੀ ਨਹੀਂ ਆ, ਮੈਨੂੰ ਪਛਤਾਵਾ ਹੋਣਾ। ਹਾਂ, ਜੀਵ ਹੱਤਿਆ ਕਰਕੇ ਤੇ ਤੁਸੀਂ ਬਣੇ।
ਹੰ। ਉਹ ਕੋਈ ਨਹੀਂ ਜੀਵ ਹੱਤਿਆ, ਇੰਨੀ ਦੁਨੀਆ ਤੇ ਰੋਜ਼ ਜੰਮਦੀ ਮਰਦੇ ਜੀਵ, ਕੋਈ ਕਿੰਨੀ ਕੁ ਜੀਵ ਹੱਤਿਆ ਮੈਂ ਕਰਤੀ ਆ ਦੱਸ?
ਮੈਂ ਤਾਂ ਅੱਗੇ ਕਿਹਾ ਤੁਹਾਨੂੰ ਅਹਿਸਾਸ ਹੋਣਾ ਹੀ ਨਹੀਂ ਆ ਸਾਬੀ।
ਨਹੀਂ, ਮੈਨੂੰ ਨਹੀਂ ਹੁੰਦਾ ਅਹਿਸਾਸ।
ਕਦੀ ਨਾ ਕਦੀ ਤਾਂ ਤੁਹਾਨੂੰ ਪਛਤਾਵਾ ਹੋਊਗਾ ਹੀ ਨਾ, ਅੱਜ ਨਹੀਂ ਤਾਂ ਕੱਲ ਨੂੰ ਤਾਂ ਪਛਤਾਵਾ ਹੋਊਗਾ ਹੀ। ਹੈਂ,
ਇੱਕੋ ਹੀ ਗੱਲ ਬਸ, ਕਾਹਦਾ ਪਛਤਾਵਾ?
ਜੇ ਨਹੀਂ ਪਛਤਾਵਾ ਫਿਰ ਆਪਣੀ ਮਾਂ ਨੂੰ ਸ-
ਉਹ ਚੁੱਪ ਕਰ ਜਾ, ਮੰਮੀ ਨੇ ਆ ਜਾਣਾ ਈ ਓ, ਮੇਰੇ ਗਲ ਕੋਈ ਨਵਾਂ ਹਾਰ ਨਾ ਪਵਾ ਦੀ ਤੂੰ।
ਆਪਣੀ ਮੰਮੀ ਨੂੰ ਸੱਚ ਦੱਸੋ।
ਤੂੰ ਬਹੁਤੀ ਨਾ ਸੱਚੀ ਸਵਿੱਤਰੀ ਨਾ ਬਣ, ਜ਼ਬਾਨ ਆਪਣੀ ਕੰਟਰੋਲ 'ਚ ਰੱਖ ਤੇ ਚੁੱਪ ਰਹਿ।
ਤੁਸੀਂ ਤੇ ਬਸ ਮੇਰੀ ਜ਼ਬਾਨ ਹੀ ਬੰਦ ਕਰਾਉਂਦੇ ਰਹੇ ਵੀ ਜ਼ਬਾਨ ਬੰਦ ਕਰ ਲਾ ਬਸ, ਹੋਰ ਨਹੀਂ ਕੁਛ।
ਹੋਰ ਕੀ ਕਵਾਂ ਤੈਨੂੰ ਦੱਸ, ਹੋਰ ਮਾਰਦਾ ਤੈਨੂੰ?
ਹਾਂ, ਮਾਰ ਸਾਬੀ, ਜੇ ਮੈਂ ਤੁਹਾਡੇ ਤੇ ਇੰਨਾ ਵਿਸ਼ਵਾਸ ਕੀਤਾ ਸੀ ਨਾ, ਪਰ
ਕਿਤੇ ਨਹੀਂ ਮੈਂ ਕੁਛ ਤੇਰਾ ਵਿਸ਼ਵਾਸ ਤੋੜਿਆ, ਠੀਕ ਆ? ਅਜੇ ਸਾਰੀ ਉਮਰ ਪਈ ਆ ਸਾਡੀ।
ਮੈਂ
ਤੂੰ ਤੇ ਨਿੱਕੀ ਜੀ ਗੱਲ ਨੂੰ ਐਡੀ ਵੱਡੀ ਬਣਾ ਲਿਆ, ਪਤਾ ਨਹੀਂ ਜਿੱਦਾਂ ਤੇ ਸਾਰਾ ਕੁਝ ਤੇਰਾ ਖਤਮ ਹੋ ਗਿਆ ਹੁੰਦਾ ਵਾ।
ਇਹ ਸਾਰਾ ਕੁਝ ਹੀ ਖਤਮ ਹੋਣ ਵਾਲੀ ਗੱਲ ਵਾ। ਜ਼ਿੰਦਗੀ ਤੁਹਾਡੇ ਨਾਂ ਕੀਤੀ ਸੀ, ਪਰ ਤੁਸੀਂ ਕੁਛ ਨਹੀਂ ਮੁੱਲ ਪਾਇਆ ਮੇਰਾ।
ਮੇਰੇ ਨਾਲ ਹੀ ਆ ਹਲੇ, ਠੀਕ ਆ? ਪਖੰਡ ਨਾ ਮਾਰ ਬਹੁਤੇ।
ਮੇਰੀ ਮੰਮੀ ਨੇ ਮੈਨੂੰ ਬਹੁਤ ਕੁਝ ਸੁਣਾਇਆ, ਉਹ ਮੈਨੂੰ ਰੋਜ਼ ਬਕਾਉਂਦੀ ਫੋਨ ਤੇ ਵੀ ਕੁੜੀਏ ਸੱਚ ਦੱਸ ਕੀ ਆ, ਤੂੰ ਕੁਛ ਲੁਕਾਉਂਦੀ ਆ ਮੇਰੇ ਤੋਂ।
ਮਾਂ ਆਪਣੀ ਨੂੰ ਵੀ ਸਮਝਾ ਦੇ ਵੀ ਮੰਮੀ ਬਹੁਤੇ ਇਹੋ ਜਿਹੇ ਮੈਨੂੰ ਸਵਾਲ ਜਵਾਬ ਨਾ ਕਰਿਆ ਕਰ, ਠੀਕ ਆ?
ਤੁਹਾਡਾ ਫੋਨ ਅੰਦਰ ਵੱਜਣ ਡਿਆ ਈ।
ਵੇਖਦਾ ਵਾਂ ਕਿ ਫੋਨ ਵੱਜਣ ਡਿਆ, ਤੇਰੇ ਕੰਨਾਂ 'ਚ ਜ਼ਿਆਦਾ ਸੁਣਦਾ।
ਕਾਹਦਾ ਮੇਰੀ ਜ਼ਿੰਦਗੀ 'ਚ ਆਇਆ? ਖੁਸ਼ੀਆਂ ਆਈਆਂ ਹੀ ਹਜੇ ਮੇਰੀ ਜ਼ਿੰਦਗੀ 'ਚ, ਨਾਲ ਹੀ ਇਹਨਾਂ ਨੇ ਖੋਹ ਲਈਆਂ। ਮੈਂ ਤੇ ਹੁਣ ਨਾ ਆਪਣੀ ਮੰਮੀ ਤੋਂ ਵੀ ਅੱਖਾਂ ਹੀ ਚੁਰਾਉਂਦੀ ਆ, ਉਹ ਵਿਚਾਰੀ ਇੰਨਾ ਮੇਰਾ ਚਾਅ ਕਰਦੀ ਆ। ਹੁਣ ਜੇ ਮੈਂ ਦੱਸ ਦੂੰਗੀ ਵੀ ਮੈਂ ਗੁਨੇਗਾਰ ਵਾਂ ਤੇ ਮੰਮੀ ਨੂੰ ਮੇਰੇ ਤੇ ਉਹੋ ਜਿਹਾ ਯਕੀਨ ਰਹਿਣਾ ਹੁਣ ਵੀ ਤੂੰ ਮੇਰੇ ਤੋਂ ਚੋਰੀਆਂ ਕਮਾਈਆਂ। ਜਿਹਦੇ ਮੈਂ ਲੜ ਲੱਗੀ ਆ, ਨੇ ਸਾਰੀਆਂ ਮੇਰੀਆਂ ਖੁਸ਼ੀਆਂ ਦਾ ਗਲਾ ਘੁੱਟਦਾ, ਇੱਕ ਸੁਪਨਾ ਬਣ ਕੇ ਮੇਰੀ ਜ਼ਿੰਦਗੀ 'ਚ ਆਇਆ ਵਾ ਤੇ ਸੁਪਨਾ ਹੀ ਮੇਰਾ ਤੋੜਤਾ।
ਬੇਫਿਕਰ ਰਹਿ, ਡਰਨਾ ਤੂੰ, ਮੈਂ ਤੇ ਰੋਣਾ ਆਪਣੇ ਕਰਮਾਂ ਨੂੰ। ਹੋ ਮੇਰੇ ਸੁਪਨੇ ਹੋ ਗਏ ਤਾਰ ਤਾਂ, ਮੈਂ ਤਾਂ ਰੋਵਾਂ ਵਾਰ ਵਾਰ। ਹੋ ਮੇਰੇ ਰੱਬ ਨਾਲ ਇਹੋ ਸ਼ਿਕਵਾ, ਐਨੀ ਘੱਟ ਲਿਖੀ ਸੀ ਮੈਂ। ਤੂੰ ਤਾਂ ਮਿਲਿਆ ਸੀ ਮੌਤ ਮੇਰੀ, ਤੇਰੇ ਹੱਥ ਲਿਖੀ ਸੀ ਮੈਂ। ਤੂੰ ਤਾਂ ਮਿਲਿਆ ਸੀ ਮੌਤ ਮੇਰੀ, ਤੇਰੇ ਹੱਥ ਲਿਖੀ ਸੀ ਮੈਂ।
ਮੰਮੀ ਜੀ, ਅੱਜ ਮੈਂ ਜਾਣਾ ਮਾਸੀ ਦੀ ਕੁੜੀ ਦਾ ਵਿਆਹ ਵਾ, ਤੁਹਾਨੂੰ ਨਹੀਂ ਪਤਾ? ਕਾਰਡ ਆਇਆ ਪਰਸੋਂ ਦਾ।
ਕਾਰਡ ਤੇ ਜੇ ਪਰਸੋਂ ਆਇਆ ਤੇ ਵਿਆਹ ਤੂੰ ਅੱਜ ਹੀ ਚੱਲ ਜਾਣਾ ਵਾ?
ਉਹ ਬੁਲਾਣ ਡੇ ਮੈਨੂੰ, ਕਹਿੰਦੇ ਚੱਲ ਆ ਜਾ ਪੰਜ ਛੇ ਦਿਨ ਪਹਿਲਾਂ।
ਤੂੰ ਹਲਵਾਈ ਡਾਉਣੀ ਆ ਉੱਥੇ ਜਾ ਕੇ?
ਹਾਏ ਹਾਏ ਮੰਮੀ ਜੀ, ਮੇਰੀ ਮਾਸੀ ਦੀਆਂ ਕੁੜੀਆਂ, ਸਾਰੇ ਰਿਸ਼ਤੇਦਾਰ ਹੋਣੇ ਆ ਮੇਰੇ, ਤੁਸੀਂ ਚੱਲ ਰੋਕ ਕੇ ਆ ਜਿਓ। ਜੇ ਮੈਂ ਇਹਨੂੰ ਸਾਬੀ ਨੂੰ ਕਿਹਾ, ਇਹਨੇ ਕਿਹੜਾ ਤੁਰਨਾ ਮੇਰੇ ਨਾਲ।
ਤੇ ਅੱਜ ਇਹ ਤੇ ਪੰਦਰਾਂ ਵੀਹ ਦਿਨ ਪਏ ਆ, ਇੰਨੇ ਦਿਨ ਗੇਤੇ ਚੱਲ ਜਾਣਾ, ਘਰ ਦਾ ਕਿੱਦਾਂ ਸਰਨਾ ਵਾ?
ਉਹ ਮੰਮੀ, ਦਸਾਂ ਦਿਨਾਂ ਨੂੰ, ਪੰਜਾਂ ਸੱਤਾਂ ਦਿਨਾਂ ਨੂੰ, ਤੁਸੀਂ ਪੰਦਰਾਂ ਤੇ ਲੈ ਗਈ, ਹਫਤਾ ਇੱਕ ਪਿਆ ਬਸ।
ਆਹੋ, ਤੈਨੂੰ ਜਾਣਕਾਰੀ ਜ਼ਿਆਦੀ ਹੋਣੀ ਨਾ ਉਹਨਾਂ ਦੇ ਘਰ ਦੀ।
ਲੈ ਮੰਮੀ, ਫਿਰਨਾ ਤੁਰਨਾ, ਹੱਸਣਾ ਖੇਡਣਾ, ਕੁੜੀਆਂ ਇਕੱਠੀਆਂ ਹੋਈਆਂ। ਇੱਥੇ ਤੇ ਮੈਂ ਰੋਜ਼ ਆਪਣਾ ਜਲੂਸ ਕਢਾਉਣੀ ਆ, ਉੱਥੇ ਹੀ ਜਾ ਲੈਣ ਦੋ।
ਇੱਥੇ ਕਾਹਦਾ ਜਲੂਸ ਤੇਰਾ ਨਿਕਲਦਾ ਵਾ?
ਜਿਹੜੀ ਸਾਡੇ ਦੋਵਾਂ ਦੀ ਟੈਂ ਟੈਂ ਲੱਗੀ ਰਹਿੰਦੀ, ਲੋਕੀ ਵੇਖਦੇ ਕੋਠਾਂ ਤੇ ਚੜ ਚੜ ਕੇ।
ਤੇ ਤੂੰ ਟੈਂ ਟੈਂ ਨਾ ਲਾਇਆ ਕਰ, ਤੈਨੂੰ ਕੌਣ ਆਂਦਾ ਟੈਂ ਟੈਂ ਕਰ?
ਤੇ ਇਦਾਂ ਕਰੋ, ਮੈਨੂੰ ਥੋੜਾ ਸਮਾਨ ਦਿਓ ਮੇਰਾ।
ਕਿਹੜਾ ਸਮਾਨ ਦੇਵਾਂ? ਸਾਰਾ ਕੁਝ ਤੇਰੀ ਅਲਮਾਰੀ 'ਚ, ਸਮਾਨ ਕਿਹੜਾ ਦੇਵਾਂ ਤੈਨੂੰ ਮੈਂ ਹੁਣ?
ਮੰਮੀ ਜੀ, ਹਾਰ ਮੇਰਾ, ਕਾਂਟੇ ਮੇਰੇ, ਟਿੱਕਾ ਮੇਰਾ, ਬੈਂਕ ਚੂੜੀਆਂ ਮੇਰੀਆਂ ਦੋ ਮੈਨੂੰ।
ਕਿਹੜਾ ਹਾਰ, ਕਿਹੜੀਆਂ ਚੂੜੀਆਂ, ਕਿਹੜਾ ਟਿੱਕਾ, ਕਿਹੜੇ ਕਾਂਡੇ?
ਛਾਪਾਂ ਵੀ ਦੋ ਸੋਨੇ ਦੀਆਂ।
ਲੱਗੀ ਬਣਾ ਕੇ ਦੇਣ ਤੈਨੂੰ।
ਵਾਹ ਮੰਮੀ ਜੀ,
ਉੱਥੇ ਲੋਕਾਂ ਨੂੰ ਵਿਖਾ ਲੈਣ ਜਾਣਾ ਹੋਣਾ ਵਾ। ਥੋੜੀ ਬਹੁਤੀ ਥੋੜੀ ਬਹੁਤੀ ਸ਼ਰਮ ਕਰ, ਅੱਜ ਕੱਲ ਕੌਣ ਸੋਨਾ ਪਾ ਕੇ ਜਾਂਦਾ ਵਿਆਹ ਸ਼ਾਦੀ?
ਇਹ ਕਿਹੜੀ ਗੱਲ ਹੋਈ ਤੁਹਾਡੀ?
ਉਹ ਜਾਣਾ ਕਿੱਥੇ ਆ ਇਹਨੇ?
ਮਾਸੀ ਦੀ ਕੁੜੀ ਦਾ ਵਿਆਹ, ਉੱਥੇ ਜਾਣਾ ਹੀ।
ਤੁਹਾਨੂੰ ਨੀ ਪਤਾ ਮਾਸੀ ਦੀ ਕੁੜੀ ਦਾ ਵਿਆਹ ਵਾ?
ਅੱਛਾ, ਕੱਲੀ ਕੱਲੀ ਦੀ ਸਲਾਹ।
ਕੀ ਪਤਾ ਸਲਾਹ ਤੇ ਕੀਤੀ ਨਹੀਂ, ਆਣ ਕੇ ਸਮਾਨ ਦੋ ਮੈਨੂੰ ਮੰਮੀ ਜੀ, ਮੈਨੂੰ ਮੈਂ ਜਾਣਾ ਵਾ।
ਨਾ ਮੰਮੀ, ਕਾਹਦਾ ਸਮਾਨ?
ਸਮਾਨ ਕੀ ਆਂਦੀ, ਮੇਰੇ ਕਾਂਟੇ ਅਹ, ਹਾਰ ਹੂਰ ਸਾਰਾ ਕੁਝ ਦੋ ਮੈਨੂੰ ਤੇ ਫੇਰ ਮੈਂ ਜਾਣਾ ਵਾ।
ਤੂੰ ਮਰਨਾ ਕੀਤਾ ਵਾ, ਤੂੰ ਸਾਡੇ ਨਾਂ ਲੱਗਣਾ ਵਾ। ਪਤਾ ਅੱਜ ਕੱਲ ਕੀ ਕੰਮ ਚੱਲਦਾ ਵਾ?
ਓ ਯਾਰ ਮੈਨੂੰ ਦੇ ਦਿਓ, ਘਰੇ ਤਾਂ ਤੁਸੀਂ ਦੇਣਾ ਨਹੀਂ ਆ, ਪਾਉਣ ਲਈ ਮੰਗਦੀ ਪਈ, ਦੇ ਦਿਓ ਮੈਨੂੰ।
ਹੈ ਨਹੀਂ ਸਾਡੇ ਕੋ, ਦੇ ਕਿੱਥੋਂ ਦਈਏ? ਨਾਲੇ ਘਰ ਨਹੀਂ ਰੱਖੀਆਂ ਹੁੰਦੀਆਂ ਇਹੋ ਜਿਹੀਆਂ ਚੀਜ਼ਾਂ।
ਕਿੱਥੇ ਰੱਖੀਆਂ ਹੁੰਦੀਆਂ?
ਬੈਂਕ 'ਚ ਰੱਖੀਆਂ ਹੁੰਦੀਆਂ ਵਾ।
ਅੱਛਾ, ਸਾਡੇ ਘਰ ਤੇ ਘਰੇ ਪਿਆ ਹੁੰਦਾ ਸਾਰਾ ਕੁਝ।
ਤੁਹਾਡਾ ਘਰ ਕੋਈ ਅਲੋ ਘਰ ਹੋਊਗਾ ਜਿਹੜਾ ਘਰ ਰੱਖਦੇ ਆ।
ਤੁਹਾਡਾ ਘਰ ਹੁਣ ਵੱਖਰਾ ਹੋ ਗਿਆ। ਆਹ ਕਿਹਦਾ ਵਾ?
ਮੈਨੂੰ ਨਹੀਂ ਪਤਾ, ਸਾਬੀ ਲਿਆ ਕੇ ਦੋ।
ਇਹ ਇਹਨੂੰ ਆਪਣਾ ਘਰ ਹੀ ਨਹੀਂ ਮੰਨਦੀ।
ਤੇ ਤੈਨੂੰ ਕਿਦੋਂ ਮੈਂ ਲੱਗਾ ਵੀ ਆਪਣਾ ਘਰ ਮੰਨਣ ਡਈ ਆ, ਤੈਨੂੰ ਨਹੀਂ ਦਿਖਣ ਡਿਆ?
ਤੁਹਾਡਾ ਤੇ ਯਾਰ ਮਾਂ ਪੁੱਤਾਂ ਦਾ ਇਹੋ ਹੀ ਹਾਲ ਰਹਿੰਦਾ, ਹਰ ਟਾਈਮ ਕਲੇਸ਼ ਹੀ ਕਲੇਸ਼ ਹਰ ਗੱਲ ਤੇ।
ਆਹੋ, ਤੂੰ ਤੇ ਪਾਉਂਦੀ ਨੀ, ਅਸੀਂ ਮਾਂ ਪੁੱਤ ਕਲੇਸ਼ ਪਾਉਂਦੇ ਆ, ਤੇਰੇ ਵਿੱਚ ਤਾਂ ਕਲੇਸ਼ ਹੈ ਹੀ ਨਹੀਂ ਆ।
ਜਾਓ ਸਾਬੀ ਲਿਆ ਕੇ ਦਿਓ ਮੈਨੂੰ।
ਅੱਛਾ, ਸਾਬੀ ਨੇ ਰੱਖਿਆ ਹੋਣਾ ਨਾ, ਲਿਆ ਕੇ ਦਵੇ ਤੈਨੂੰ ਸਾਬੀ।
ਨਾਲੇ ਜੋ ਮੇਰੀ ਮਾਂ ਕਹੂ ਮੈਂ ਤੇ ਉਹ ਮੰਨਣੀ। ਤੂੰ ਮੈਨੂੰ ਪੁੱਛ ਕੇ ਸਲਾਹ ਕਰਕੇ ਤੁਰਨ ਲੱਗੀ ਆ?
ਮੰਮੀ ਜੀ ਲੜਾਈ ਨਾ ਪਾਓ ਤੇ ਜਾਓ ਇਹਨਾਂ ਨੂੰ ਬੋਲੋ ਕਿ ਲਿਆ ਕੇ ਦੇਣ।
ਮੰਮੀ ਇਹਦਾ ਕੋਈ ਹੱਲ ਕਰ, ਹੱਲ ਕਰ, ਇਹਦੀ ਜ਼ਬਾਨ ਵੱਧਦੀ ਜਾਂਦੀ ਇੰਨੀ ਜ਼ਬਾਨ।
ਮੇਰੀ ਗੱਲ ਸੁਣ, ਤੂੰ ਪੁੱਛਿਆ ਕਿਹਨੂੰ, ਸਲਾਹ ਕਿਹਨਾਂ ਕੀਤੀ ਵਿਆਹ ਜਾਣ ਨੂੰ? ਆਪਣੀ ਮਰਜ਼ੀ ਕੀਤੀ ਵਿਆਹ ਜਾਣਾ? ਕਿੱਦਾਂ ਜਾਣਾ ਵਿਆਹ?
ਤੇ ਮੰਮੀ ਜੀ ਮਾਸੀ ਦੀ ਕੁੜੀ ਦਾ ਵਿਆਹ ਵਾ।
ਨਹੀਂ ਮੰਨਿਆ ਵਿਆਹ ਤੇ ਹੈਗਾ, ਘਰ ਦੇ ਨਾਲ ਸਲਾਹ ਗਿਣਤੀ ਬਣਨਾ ਕਰਨਾ ਬਣਦਾ ਨਹੀਂ ਤੇਰਾ ਫਰਜ਼ ਹੈ ਨਹੀਂ ਤੇਰਾ?
ਜਾਓ ਲਿਆ ਕੇ ਦਿਓ, ਐਵੇਂ ਰੌਲਾ ਨਾ ਪਾਓ।
ਜਾ ਤੁਰੀ ਚੱਲ, ਲਿਆ ਕੇ ਨੀ ਲੱਗੀ ਦੇਣ।
ਕੰਮ ਕਰ ਜਾ ਆਪਣਾ, ਠੀਕ ਆ? ਜਿੱਦਣ ਵਿਆਹ ਹੋਊਗਾ ਨਾ ਉਦਣ ਸੋਚਾਂਗੇ ਜਾਣਾ ਵਾ ਕਿ ਨਹੀਂ ਜਾਣਾ।
ਹੋਣਾ ਹੀ ਨਹੀਂ ਆ, ਉਹ ਵੀ ਮੈਨੂੰ ਲੱਗਦਾ ਮੰਗ ਕੇ ਕਿਸੇ ਦਾ ਪਾਤਾ ਵਾ।
ਆਹੋ ਮੰਗ ਕੇ ਪਾਇਆ ਸੀ, ਤੇਰੇ ਪੇਕਿਆਂ ਕੋ ਮੰਗ ਕੇ ਪਾਇਆ, ਪਖੰਡ ਕਿੱਡੇ ਕਰਦੀ
ਹੈ ਹੀ ਨਹੀਂ ਹੈ
ਓਏ ਚੱਲ,
ਆ।
ਤੁਹਾਡੇ ਕੋਲ ਹੈ ਹੀ ਕੁੱਖ ਨਹੀਂ।
ਦਫਾ ਜਾ ਇੱਥੋਂ, ਮੰਗ ਕੇ ਪਾਇਆ ਸੀ, ਗੱਲਾਂ ਲੱਗੀ ਸੁਣਾਉਣ ਐਡੀਆਂ ਤੂੰ ਮੈਨੂੰ।
ਇਹਦੀ ਧੌਣ ਲਾ ਦਈਏ ਮੰਮੀ ਇਹਦੀ, ਮੇਰਾ ਦਿਲ ਕਰਦਾ।
ਬਸ ਤੇਰੇ ਕੋਲ ਧੌਣ ਹੀ ਲਾਉਣ ਵਾ, ਹੋਰ ਨੀ ਕੁਛ, ਜ਼ਬਾਨ ਨੀ ਉਹਦੀ ਕੰਟਰੋਲ ਹੋ ਸਕਦੀ।
ਫੇਰ ਤੁਸੀਂ ਮੈਨੂੰ ਮੈਨੂੰ ਤੁਸੀਂ ਰੋਕਣਾ ਫੇਰ ਵੀ ਸਾਬੀ ਹੱਥ ਕਾਹਤੋਂ ਚੁੱਕਦਾ, ਸਾਡੇ ਸ਼ਰੀਕ ਕੀ ਕਹਿਣਗੇ?
ਆਹੋ, ਉਹ ਸਾਬੀ ਇਹਨੇ ਜੋਗਾ ਹੈ ਹੀ ਨਹੀਂ ਆ, ਸਾਬੀ ਇਹਨੇ ਜੋਗਾ ਹੋਵੇ ਤੇਰੀ ਜ਼ਬਾਨ ਨਾ ਵਧੇ।
ਹੂੰ ਹੈ ਨਹੀਂ ਆ।
ਗੱਲਾਂ ਕਰਦਾ, ਮੇਰੇ ਗਾੜੀ ਬੋਲਿਆ ਜਾਂਦਾ, ਉਹਦੇ ਗਾੜੀ ਤੇ ਬੋਲਿਆ ਨਹੀਂ ਜਾਂਦਾ ਤੇਰੇ ਕੋ।
ਉਹ ਵਾਕਿਆ ਮੈਂ ਵੀ ਕੋਈ ਚੀਜ਼ ਹੀ ਸੋਚਣ ਡਿਆ ਵਾਂ ਵੀ ਮੈਂ ਨਾ ਹੀ ਇੰਨੇ ਜੋਗਾ ਹੋਵਾਂ, ਚੰਗੀ ਗੱਲ ਆ।
ਚੀਜ਼ ਪਤਾ ਨਹੀਂ ਕਿਹੜੀ ਸੋਚਣੀ ਆ, ਜਦੋਂ ਸਿਰੋਂ ਪਾਣੀ ਲੰਘ ਗਿਆ ਨਾ ਉਦੋਂ ਸੋਚੀ। ਉਹ ਜਾ ਚੱਲ ਜਾ, ਤੂੰ ਵੀ ਜਾ। ਜਿੱਦਾਂ ਉਹ ਕਹਿੰਦੀ ਓਦਾਂ ਕਰ ਲੈਂਦਾ, ਮੀਣਾ ਜਿਹਾ ਬਣਿਆ ਰਹਿੰਦਾ, ਮੇਰੇ ਹੁੰਦਿਆਂ ਕੁਛ ਤੇ ਉਹਦੇ ਹੁੰਦਿਆਂ ਕੁਛ।